ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ ਤੁਸੀਂ? ਕਹਿਣਾ ਅੱਜ ਤਾਂ ਬੜੀ ਖੁਸ਼ ਆ ਜੀ। ਖੁਸ਼ ਤਾਂ ਮੈਂ ਆਪੇ ਹੋਣਾ ਆ, ਕਿਉਂਕਿ ਇੰਨਾ ਵੱਡਾ ਮੈਨੂੰ ਅੱਜ ਗਿਫਟ ਮਿਲਿਆ ਆ। ਮੈਂ ਤੁਹਾਨੂੰ ਦਿਖਾਉਂਦੀ ਆ ਜ਼ਰੂਰ, ਪਰ ਦੇਖੋ, ਇੱਕ ਮੈਨੂੰ ਆਇਆ ਸੂਟ ਮੇਰੇ ਜਾਣ ਪਹਿਚਾਣ ਵਾਲੇ, ਮੇਰੇ ਬਹੁਤ ਨਜ਼ਦੀਕੀ ਆ ਵੀ ਜਿਨ੍ਹਾਂ ਨੇ ਮੈਨੂੰ ਸੂਟ ਭੇਜਿਆ, ਇੱਕ ਨਾਲ ਮਿਲਿਆ ਜੀ ਆਪਾਂ ਨੂੰ ਚੈੱਕ। ਆਖਿਰ ਕਹਿੰਦੇ ਹੁੰਦੇ ਉਹ ਦਿਨ ਆ ਹੀ ਗਿਆ ਕਿ ਜਿਸ ਦਿਨ ਦੀ ਮੈਨੂੰ ਬਹੁਤ ਉਡੀਕ ਸੀ, ਅਤੇ ਮੈਂ ਬਹੁਤ ਖੁਸ਼ ਆ, ਬਹੁਤ ਖੁਸ਼ ਆ, ਪੁੱਛੋ ਹੀ ਕੁਛ ਨਾ। ਅਤੇ ਮੈਂ ਤੁਹਾਨੂੰ ਉਹ ਸੂਟ ਦਿਖਾਉਂਦੀ ਹਾਂ, ਨਾਲ ਮੈਨੂੰ ਚੈੱਕ ਕਿੰਨੇ ਦਾ ਮਿਲਿਆ ਉਹ ਵੀ ਤੁਹਾਨੂੰ ਮੈਂ ਜ਼ਰੂਰ ਦੱਸੂੰਗੀ। ਅਤੇ ਆਓ ਮੈਂ ਤੁਹਾਨੂੰ ਹੁਣ ਆਪਣਾ ਸੂਟ ਦਿਖਾਵਾਂ। ਅਤੇ ਜਾਣੀ ਕਿ ਮੈਨੂੰ ਨਾ ਇਸ ਦਿਨ ਦਾ ਬਹੁਤ ਇੰਤਜ਼ਾਰ ਸੀ ਕੋਈ, ਕਿਉਂਕਿ ਮੈਨੂੰ ਵੀ ਕੋਈ ਗਿਫਟ ਮਿਲੇ, ਮੈਨੂੰ ਵੀ ਵਧੀਆ ਲੱਗਦਾ ਜਦੋਂ ਕੋਈ ਮੈਨੂੰ ਗਿਫਟ ਦਿੰਦਾ। ਕੋਈ ਆਪਾਂ ਵੀ ਕਿਸੇ ਨੂੰ ਗਿਫਟ ਦਿੰਦੇ ਹਾਂ, ਸਾਨੂੰ ਗਿਫਟ ਦੇਣਾ ਵੀ ਚੰਗਾ ਲੱਗਦਾ ਅਤੇ ਗਿਫਟ ਲੈਣਾ ਵੀ ਚੰਗਾ ਲੱਗਦਾ। ਖਾਸ ਕਰਕੇ ਜਨਾਨੀਆਂ ਨੂੰ ਜਦੋਂ ਕੋਈ ਸੂਟ ਗਿਫਟ ਮਿਲੇ ਤਾਂ ਬਹੁਤ ਖੁਸ਼ੀ ਹੁੰਦੀ ਆ, ਉਹ ਵੀ ਜੇ ਮਨਪਸੰਦ ਦਾ। ਅਤੇ ਮੈਨੂੰ ਜੀ ਇੱਕ ਮਨਪਸੰਦ ਦਾ ਮੇਰੇ ਸੂਟ ਵੀ ਆਇਆ ਅਤੇ ਇੱਕ ਮੈਨੂੰ ਚੈੱਕ ਮਿਲਿਆ। ਚੈੱਕ ਕਿੰਨੇ ਦਾ ਮਿਲਿਆ ਉਹ ਮੈਂ ਤੁਹਾਨੂੰ ਬਾਅਦ 'ਚ ਦੱਸਦੀ ਹਾਂ, ਪਰ ਤੁਸੀਂ ਮੇਰਾ ਸੂਟ ਦੇਖੋ। ਜੇ ਤਾਂ ਮੈਨੂੰ ਚੈੱਕ ਨਾਲੋਂ ਵੀ ਜ਼ਿਆਦਾ ਖੁਸ਼ੀ ਮੈਨੂੰ ਸੂਟ ਦੀ ਆ, ਕਿਉਂਕਿ ਹੁਣ ਸੂਟ ਇਸ ਮੌਸਮ ਦੇ ਪਾਉਣ ਵਾਲਾ ਆ। ਅਤੇ ਸੱਚੀ ਮੈਂ ਦੱਸਾਂ, ਹੁਣ ਸਾਰੀ video ਦੇ ਵਿੱਚ ਮੇਰਾ ਹਾਸਾ ਹੀ ਨਿਕਲੀ ਜਾਂਦਾ ਆ, ਕਿਉਂਕਿ ਸੂਟ ਮੈਨੂੰ ਇੰਨਾ ਪਸੰਦ ਆਇਆ। ਮੈਂ ਹੁਣ ਬਸ ਥੋੜ੍ਹੇ ਦਿਨਾਂ ਦੇ ਵਿੱਚ ਮੈਂ ਉਹ ਸੂਟ ਸੀ ਕੇ ਮੈਂ ਪਾ ਲੈਣਾ, ਕਿਉਂਕਿ ਮੈਨੂੰ ਬਹੁਤ ਪਸੰਦ ਆ, ਬਹੁਤ ਜ਼ਿਆਦਾ ਪਸੰਦ ਆ। ਤਾਂ ਸੂਟ ਮੈਨੂੰ ਕਿਹਨੇ ਗਿਫਟ ਕੀਤਾ ਮੈਂ ਤੁਹਾਨੂੰ ਉਹ ਵੀ ਦੱਸੂੰਗੀ। ਅਤੇ ਹੁਣ ਮੈਂ ਤੁਹਾਨੂੰ ਸੂਟ ਦਿਖਾਉਂਦੀ ਹਾਂ ਜੀ ਜਿਹੜਾ ਗਿਫਟ ਮਿਲਿਆ ਜੀ। ਇਹ ਗਿਫਟ ਆਪਾਂ ਨੂੰ ਮਿਲਿਆ ਹੈਗਾ ਸੂਟ। ਦੇਖੋ ਕਿੰਨਾ ਪਿਆਰਾ ਸੂਟ ਆ ਅਤੇ ਬਹੁਤ ਵਧੀਆ ਸੂਟ ਆ, ਜਿਹੜੇ ਹੁਣ ਚੱਲੇ ਆ ਨਾ, ਜਿਹਦੇ ਜਿਨ੍ਹਾਂ ਦਾ ਅਰਜ਼ ਘੱਟ ਹੁੰਦਾ, ਐਸੇ ਤਰ੍ਹਾਂ ਇਹ ਸੂਟ ਬਣਨਾ ਹੈ। ਚਲੋ ਮੈਂ ਤਾਂ ਹੁਣ ਵੀ ਸਲਵਾਰ ਹੀ ਬਣਾਉਣੀ ਆ, ਇਹਨਾਂ ਨੇ ਤਾਂ ਪਜਾਮਾ ਹੀ ਜਿਹਾ ਬਣਾਇਆ ਪਲਾਜ਼ੋ, ਅਤੇ ਪਰ ਬਹੁਤ ਵਧੀਆ ਸੂਟ ਆ, ਅੱਜ ਕੱਲ੍ਹ ਦੇ ਪਾਉਣ ਵਾਲਾ ਗਰਮ ਸੂਟ ਆ ਇਹ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕੱਢ ਕੇ, ਕਿਉਂਕਿ ਮੈਨੂੰ ਆਪ ਹੀ ਹੈ ਨਾ ਸਾਰਾ ਕੁਛ ਕਰਨਾ ਪੈਂਦਾ ਆ, ਵੀ ਕੋਈ ਵੀ ਘਰ ਦੇ ਵਿੱਚ ਨਹੀਂ ਹੁੰਦਾ ਵੀ ਮੈਂ ਵੀ ਫੋ ਕੋਈ ਫੋਨ ਫੜੇ ਜਾਂ ਕਿੱਦਾਂ ਜਾਣਾ। ਮੇਰੇ ਕੋਲ ਹਜੇ ਸਟੈਂਡ ਆ, ਮੈਂ ਤਾਂ ਕਹਿੰਦੀ ਮੈਨੂੰ ਕੋਈ ਸਟੈਂਡ ਹੀ ਗਿਫਟ ਕਰ ਦਿੰਦਾ, ਮੈਨੂੰ ਇਹ ਸੂਟ ਨਾ ਦਿੰਦਾ। ਤਾਂ ਚਲੋ ਕੋਈ ਗੱਲ ਨਹੀਂ, ਮੈਂ ਸਟੈਂਡ ਖੁਦ ਵੀ ਔਡਰ ਕਰ ਦੂੰਗੀ ਅਤੇ ਆ ਜਾਊਗਾ। ਅਤੇ ਹੁਣ ਇਹ ਦੇਖੋ ਤੁਸੀਂ ਮੇਰਾ ਸੂਟ ਕਿੰਨਾ ਵਧੀਆ ਆ ਇਹ। ਮੈਨੂੰ ਸੱਚੀ ਬੜਾ ਮਨ ਖੁਸ਼ ਹੋਇਆ ਜਦ ਮੈਨੂੰ ਸੂਟ ਇਹ ਮਿਲਿਆ। ਸੂਟ ਆਇਆ ਜੀ ਮੈਨੂੰ ਇਹ ਰਾਤੀ, ਅਤੇ ਮੈਨੂੰ ਬਸ ਇਹਦਾ ਹੀ ਇੰਤਜ਼ਾਰ ਸੀ, ਕਿਉਂ ਮੈਨੂੰ ਕਿੰਨੇ ਦਿਨਾਂ ਦਾ ਪਤਾ ਲੱਗਾ ਹੋਇਆ ਸੀ ਵੀ ਮੈਨੂੰ ਇੱਕ ਸੂਟ ਮਿਲਣਾ। ਦੇਖੋ ਤੁਸੀਂ ਕਮੈਂਟਾਂ 'ਚ ਦੱਸਿਓ ਕਿ ਮੇਰਾ ਸੂਟ ਕਿੱਦਾਂ ਦਾ ਆ, ਅਤੇ ਦੇਣ ਵਾਲਾ ਵੀ ਕਿੰਨਾ ਵਧੀਆ ਹੋਊਗਾ ਜਿਹਨੇ ਮੈਨੂੰ ਇਹ ਸੂਟ ਜਿਹੜਾ ਗਿਫਟ ਕੀਤਾ। ਦੇਖ ਲਓ ਕਿੰਨਾ ਸੋਹਣਾ ਹੈ ਨਾ। ਇਹ ਹੈਗਾ ਆ ਨਾਲ ਸ਼ੋਲ, ਮੈਨੂੰ ਬਹੁਤ ਪਿਆਰਾ ਲੱਗਾ। ਅਤੇ ਬਸ ਹੁਣ ਮੈਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹਨੂੰ ਮੈਂ ਯਾਨੀ ਕਿ ਪਾ ਲੈਣਾ ਆ, ਸੂਟ ਨੂੰ ਸੀ ਕੇ ਪਾ ਲੂੰਗੀ। ਤਾਂ ਹੁਣ ਜਿਹੜਾ ਜੀ ਮੈਨੂੰ ਚੈੱਕ ਮਿਲਿਆ ਹੈਗਾ ਆ, ਉਹ ਕਿੰਨੇ ਹਜ਼ਾਰ ਦਾ ਆ ਅਤੇ ਕਿਹਨੇ ਦਿੱਤਾ ਆ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦੀ ਆ, ਹੈ ਨਾ। ਅਤੇ ਵਿੱਚੇ ਮੈਨੂੰ ਇੱਕ ਫੋਨ ਆਉਣ ਲੱਗ ਪਿਆ, ਪਰ ਮੈਂ ਹੁਣ ਫੋਨ ਚੱਕਿਆ ਨਹੀਂ ਹੈਗਾ, ਫੋਨ ਨੂੰ ਮੈਂ ਕੱਟ ਦਿੱਤਾ। ਮੈਂ ਕਿਹਾ ਪਹਿਲਾਂ video ਪੂਰੀ ਕਰ ਲਈਏ।
ਅਤੇ ਇਹ ਸੂਟ ਮੈਂ ਚਲੋ ਹੁਣ ਕੋਈ ਗੱਲ ਨਹੀਂ, ਬਾਅਦ 'ਚ ਫਿਰ ਪੈਕ ਕਰ ਲੈਂਦੀ ਹਾਂ। ਸੂਟ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਨਾਨੀਆਂ ਨੂੰ ਬਹੁਤ ਚਾਅ ਹੁੰਦਾ। ਕਿਹਨਾਂ ਕਿਹਨਾਂ ਨੂੰ ਸੂਟ ਵਧੀਆ ਲੱਗਦੇ, ਸੂਟ ਖਰੀਦਣੇ, ਨਵੇਂ ਨਵੇਂ ਸੂਟ ਪਾਉਣੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ। ਅਤੇ ਆਪਾਂ ਹੈ ਨਾ ਹੁਣ ਆਹ ਦੇਖ ਲਓ ਜੀ ਚੈੱਕ, ਜਿਹੜਾ ਮੈਨੂੰ ਚੈੱਕ ਮਿਲਿਆ ਹੈ, ਇਹ ਮੈਨੂੰ ਮੇਰੇ ਬੇਟੇ ਨੇ ਜੀ ਮੇਰੇ ਨਾਲ ਮਜ਼ਾਕ ਕਰਤਾ। ਮੈਨੂੰ ਕਹਿੰਦਾ, ਆਹ ਲਓ ਮੰਮੀ ਪਾਸਬੁੱਕ, ਜਿੰਨੇ ਚੈੱਕ ਭਰਨੇ ਹੋਏ ਭਰ ਲਿਓ। ਅਤੇ ਬਾਅਦ 'ਚ ਕਹਿੰਦਾ, ਪਰ ਇਹਦੇ ਵਿੱਚ ਪੈਸਾ ਕੋਈ ਨਹੀਂ ਹਜੇ ਹੈਗਾ ਮੇਰੇ ਅਕਾਊਂਟ ਦੇ ਵਿੱਚ। ਕੋਈ ਗੱਲ ਨਹੀਂ, ਮਾਲਕ ਕਰੇਗਾ, ਕੋਈ ਗੱਲ ਨਹੀਂ, ਸਭ ਕੁਛ ਹੋ ਜਾਊਗਾ। ਪਰ ਮੇਰੇ ਆ ਜਿਹੜਾ ਸੂਟ ਆ, ਮੈਨੂੰ ਗਿਫਟ ਜਿਹੜਾ ਕੀਤਾ ਹੈਗਾ, ਇਹ ਵੀ ਮੇਰੇ ਬੇਟੇ ਨੇ ਕੀਤਾ ਹੈ। ਛੋਟਾ ਬੇਟਾ ਆ ਮੇਰਾ, ਹਜੇ ਵੀ ਅਨਮੈਰਿਡ ਆ। ਅਤੇ ਪਰ ਦੇਖੋ ਉਹਨੂੰ ਕੱਪੜਾ ਲੈਣ ਦੀ ਕਿੰਨੀ ਹੈਗਾ ਆ ਜਾਚ ਆ, ਕਿੰਨਾ ਤਰੀਕਾ ਆ, ਹੈ ਨਾ। ਦੇਖ ਲਓ ਵੀ ਉਹਨੂੰ ਕਿੱਦਾਂ ਉਹਨੂੰ ਪਤਾ ਵੀ ਮੇਰੀ ਮੰਮੀ ਦੀ ਪਸੰਦ ਕਿੱਦਾਂ ਕਿੱਦਾਂ ਆ। ਦੇਖ ਲਓ, ਬਹੁਤ ਵਧੀਆ ਸੂਟ ਉਹਨੇ ਮੈਨੂੰ ਗਿਫਟ ਕੀਤਾ, ਮੈਨੂੰ ਬਹੁਤ ਵਧੀਆ ਲੱਗਾ ਆ। ਤਾਂ ਕਹਿੰਦੇ ਹੁੰਦੇ ਕਿੱਥੇ ਅੱਗੇ ਆਪਾਂ ਆਪਣੇ ਬੱਚਿਆਂ ਨੂੰ ਗਿਫਟ ਕਰਦੇ ਹਾਂ, ਚੀਜ਼ਾਂ ਲੈ ਕੇ ਦਿੰਦੇ ਹਾਂ, ਅਤੇ ਹੁਣ ਸਾਡੇ ਬੱਚੇ ਸਾਨੂੰ ਲੈ ਕੇ ਦਿੰਦੇ, ਬਹੁਤ ਵਧੀਆ ਲੱਗਦਾ ਹੈ ਜੀ। ਜਦੋਂ ਛੋਟੇ ਹੁੰਦੇ ਆ ਬੱਚੇ, ਆਪਾਂ ਉਹਨਾਂ ਨੂੰ ਕੱਪੜਾ ਲੀੜਾ ਲੈ ਕੇ ਦਿੰਦੇ ਹਾਂ, ਉਹ ਵੀ ਬਹੁਤ ਖੁਸ਼ ਹੁੰਦੇ ਸੀ। ਉਸੇ ਤਰ੍ਹਾਂ ਹੁਣ ਅਸੀਂ ਜੋ ਐਸ ਏਜ ਵਿੱਚ ਆ ਗਏ ਹਾਂ, ਸਾਨੂੰ ਬੱਚੇ ਚੀਜ਼ ਕੋਈ ਲੈ ਕੇ ਦਿੰਦੇ ਆ, ਸੱਚੀ ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਪਹਿਲਾਂ ਵੀ ਗਰਮੀਆਂ ਵਿੱਚ ਇੱਕ ਉਹਨੇ ਮੈਨੂੰ ਸੂਟ ਇੱਕ ਲਿਆ ਕੇ ਦਿੱਤਾ ਸੀ, ਦੇਖ ਲਓ ਮੈਨੂੰ ਕੁਛ ਵੀ ਨਹੀਂ ਦੱਸਿਆ, ਇੰਨਾ ਪਿਆਰਾ ਕਲਰ ਕਿ ਮੈਂ ਉਹਨੂੰ ਇੱਕ ਵਾਰੀ ਵੀ ਕਹਿ ਨਹੀਂ ਸਕੀ ਵੀ ਨਹੀਂ, ਇਹ ਮੇਰੇ ਪਸੰਦ ਨਹੀਂ ਹੈਗਾ ਜਾਂ ਤੂੰ ਚੇਂਜ ਕਰਕੇ ਲਿਆ। ਬਹੁਤ ਪਿਆਰਾ ਕਲਰ ਉਹ ਮੇਰੇ ਲਈ ਲੈ ਕੇ ਆਇਆ। ਉਹਨੂੰ ਪਤਾ ਵੀ ਮੇਰੀ ਮੰਮਾ ਕਿੱਦਾਂ ਦੇ ਕੱਪੜੇ ਪਾਉਂਦੀ ਆ। ਅਤੇ ਵਧੀਆ ਲੱਗਦਾ ਜਦੋਂ ਬੱਚੇ ਸਾਡੇ ਸਾਨੂੰ ਚੀਜ਼ ਲਿਆ ਕੇ ਦਿੰਦੇ ਆ, ਬਹੁਤ ਚੰਗਾ ਲੱਗਦਾ ਆ। ਨਹੀਂ ਤਾਂ ਇਹ ਵੀ ਉਹ ਕਹਿ ਹੀ ਸਕਦੇ ਵੀ ਲਓ ਮੰਮੀ, ਤੁਸੀਂ ਆਪ ਜਾ ਕੇ ਖਰੀਦ ਲਓ। ਨਹੀਂ, ਪਰ ਜਦੋਂ ਉਹ ਲੈ ਕੇ ਆਉਂਦੇ ਨਾ ਚੀਜ਼, ਬਹੁਤ ਵਧੀਆ ਲੱਗਦਾ ਆ। ਵੈਸੇ ਤਾਂ ਮੈਨੂੰ ਉਹਨਾਂ ਨੇ ਕਦੇ ਇਹ ਨਹੀਂ ਕਿਹਾ ਵੀ ਤੁਸੀਂ ਇਹ ਚੀਜ਼ ਲੈਣੀ ਜਾਂ ਨਹੀਂ ਲੈਣੀ। ਤਾਂ ਉਹ ਮੇਰਾ ਵੱਡਾ ਬੇਟਾ ਤਾਂ ਉਹੀ ਕਹੂਗਾ, ਮੰਮੀ ਤੁਸੀਂ ਲੈ ਲਓ, ਲੈ ਲਓ। ਮੈਂ ਹੀ ਮਨਾ ਕਰ ਦਿੰਦੀ, ਨਹੀਂ ਨਹੀਂ ਲੈਣਾ। ਉਹ ਉਹਨੇ ਉਹ ਛੋਟਾ ਕਹਿੰਦਾ, ਤੁਸੀਂ ਤਾਂ ਮੈਨੂੰ ਮਨਾ ਕਰੀ ਜਾਣਾ, ਮੈਂ ਆਪ ਹੀ ਲਿਆ ਕੇ ਦਿੰਦਾ, ਵੀ ਹੁਣ ਤੁਸੀਂ ਸੂਟ ਨੂੰ ਤਾਂ ਨਹੀਂ ਕਹੋਗੇ ਵੀ ਜਾ ਮੋੜ ਕੇ ਆ ਜਾ ਕੇ। ਇਸ ਕਰਕੇ ਉਹ ਮੇਰੇ ਲਈ ਸੂਟ ਹੀ ਲੈ ਕੇ ਆਇਆ। ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਮੇਰਾ ਸੂਟ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਪਰ ਅੱਜ ਹੈ ਨਾ ਥੋੜ੍ਹਾ ਜਿਹਾ ਮਨ ਜਿਹੜਾ ਕਿ ਖੁਸ਼ ਵੀ ਆ, ਖੁਸ਼ੀ ਦੇ ਨਾਲ ਮਨ ਜਿਹੜਾ ਭਰਦਾ ਆ ਕਿ ਬੱਚੇ ਸਾਨੂੰ ਹੁਣ ਇੱਦਾਂ ਗਿਫਟ ਲਿਆ ਕੇ ਦਿੰਦੇ, ਵਧੀਆ ਲੱਗਦਾ ਆ, ਹੈ ਨਾ। ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅਤੇ ਤੁਹਾਨੂੰ ਕਿੱਦਾਂ ਦਾ ਸੂਟ ਲੱਗਾ। ਅਤੇ ਚੈੱਕ ਦੇ ਵਿੱਚ ਹਾਲੇ ਕੋਈ ਨਹੀਂ ਆਪਾਂ ਪੈਸਾ ਭਰ ਸਕਦੇ, ਕਿਉਂਕਿ ਅਕਾਊਂਟ ਦੇ ਵਿੱਚ ਪੈਸੇ ਹੀ ਨਹੀਂ ਹੈਗੇ, ਅਤੇ ਆਪਾਂ ਕਿੱਦਾਂ ਉਹ ਚੈੱਕ ਨਹੀਂ ਭਰ ਸਕਦੇ, ਹੈ ਨਾ। ਅਤੇ ਬੱਚੇ ਨੇ ਮੈਨੂੰ ਪਾਸਬੁੱਕ ਫੜਾਤੀ, ਲਓ ਮੰਮੀ ਜਿੰਨੀ ਰਕਮ ਭਰਨੀ ਆ ਭਰ ਲਓ ਤੁਸੀਂ, ਅਤੇ ਮੈਨੂੰ ਤਾਂ ਸਭ ਕੁਛ ਪਤਾ ਹੀ ਆ, ਹੈ ਨਾ। ਅਤੇ ਤੁਸੀਂ ਮੈਨੂੰ ਦੱਸਿਓ ਕਿ ਅੱਜ ਦਾ ਮੇਰਾ ਇਹ ਚੈੱਕ ਜੋ ਮੈਨੂੰ ਮਿਲਿਆ ਆ ਅਤੇ ਮੈਨੂੰ ਸੂਟ ਜਿਹੜਾ ਮਿਲਿਆ, ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਆਪਾਂ ਇੱਕ ਨਵੀਂ video ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।